ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਠੀਕ ਠਾਕ, ਵਧੀਆ ਜੀ। ਅੱਜ ਅਸੀਂ ਆਏ ਆ ਔਲਖ ਡੇਅਰੀ ਫਾਰਮ 'ਚ ਤੇ ਅੱਜ ਤੁਹਾਨੂੰ ਵਿਖਾਉਂਦੇ ਆ, ਭਾਜੀ ਹੁਣਾਂ ਨਾਲ ਮੁਲਾਕਾਤ ਕਰਾਉਂਦੇ ਪਹਿਲਾਂ। ਹੋਰ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ ਜੀ।
ਕੀ ਹਾਲ ਜੀ?
ਠੀਕ ਠਾਕ ਭਾਜੀ।
ਇਹ ਕੀ ਹੈ ਭਾਜੀ?
ਇਹ ਭਾਜੀ ਛਿੱਡੀ ਆ।
ਕਾਹਦੀ?
ਇਹ ਛਿੱਡੀ ਆ ਵੀ ਦੁੱਧ ਵਧਾਉਂਦੀ ਆ।
ਅੱਛਾ।
ਤੇ ਡੰਗਰ ਨੂੰ ਜਰਾਂਦ ਰੱਖਦੀ ਇੱਕ।
ਠੀਕ ਆ।
ਇਹ ਦੇਸੀ ਘਿਓ ਦੀ ਬਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਚੋਂ ਨਿਕਲੀ ਆ।
ਠੀਕ ਹੈ, ਠੀਕ ਹੈ।
ਤੇ ਇਹੋ ਹੀ ਵੀ ਆਪਣੀ ਮਿਹਰਬਾਨੀ ਵੀ ਚਲੋ ਨਾਲੇ ਪਾਈ ਜਾਈਦੀ ਨਾ ਕਰਮਾਂ ਵਾਲੀਆਂ ਨੂੰ।
ਹਾਂਜੀ।
ਤੇ ਨਾਲੇ ਦੁੱਧ ਚੋਈ ਜਾਈਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ।
ਉਹ ਚਲੋ। ਭਾਅ ਲੈਣੇ ਚਲੀਏ। ਭਾਜੀ, ਸਾਡੀ ਇੰਨੀ ਮੈਂਹ ਦੁੱਧ ਦਿੰਦੀ ਹੈ ਤੇ ਇੰਨੀ ਨਹੀਂ ਦਿੰਦੀ। ਆਓ ਮੇਰੇ ਨਾਲ।
ਚਲੋ।
ਆ ਜਾਓ।
ਚਲੋ ਭਾਜੀ।
ਅੰਦਰ ਹੀ ਅੰਦਰ ਆ।
ਹਾਂਜੀ ਭਾਜੀ।
ਆ ਭਾਜੀ, ਮੱਝ ਥੱਲੇ ਆ 16 ਲੀਟਰ, ਪਹਿਲੇ ਸੂਏ ਝੋਟੀ ਸੂਈ ਆ।
ਠੀਕ ਹੈ ਜੀ।
ਜਿਸ ਤਰ੍ਹਾਂ ਮਰਜ਼ੀ ਗਾਰੰਟੀ ਨਾਲ ਕੋਈ ਚੋ ਲੇ।
ਠੀਕ ਹੈ, ਠੀਕ ਹੈ।
ਇਹਦੇ ਥੱਲੇ 17 ਲੀਟਰ ਆ।
ਠੀਕ ਹੈ ਜੀ।
ਜਿਸ ਤਰ੍ਹਾਂ ਮਰਜ਼ੀ ਕੋਈ ਚੋ ਕੇ ਵੇਖ, ਲੀਟਰ ਮਾਰ ਕੇ ਵੇਖ ਸਕਦਾ।
ਠੀਕ ਹੈ ਜੀ।
ਇਹ ਨਾ ਵੀ ਆਖੇ ਕੋਈ ਮਾਲ ਲਿੱਸਾ ਆ।
ਹਾਂਜੀ।
ਦੁੱਧ ਦੇ ਉੱਤੇ ਪੂਰਾ ਆ।
ਠੀਕ ਹੈ ਜੀ।
ਆਹ ਜਿਹੜੀ ਝੋਟੀ ਆ, ਇਹਦੇ ਅਸੀਂ ਝੂਠ ਨਹੀਂ ਮਾਰਦੇ।
ਠੀਕ ਹੈ ਜੀ।
ਇਹ 4 ਮਹੀਨੇ ਹੋ ਗਏ ਆ।
ਅੱਛਾ ਜੀ।
4-5।
ਅੱਛਾ।
ਹਾਲੀ ਵੀ ਥੱਲੇ 13 ਲੀਟਰ ਦੁੱਧ ਆ।
ਠੀਕ ਹੈ ਜੀ। ਅੱਗੇ ਜੀ?
ਆਹ ਲਵੇਰੀਆਂ ਨੇ।
ਅੱਛਾ।
ਇਹ ਤਾਂ ਕਰਮਾਂ ਵਾਲੀਆਂ, ਮੈਂ ਨਾਂ ਨਹੀਂ ਦੇ ਸਕਦਾ ਵੀ ਮਹਾਰਾਜ ਦੀ ਦੇਣ ਆ।
ਠੀਕ ਹੈ ਜੀ।
ਇਹਨਾਂ ਥੱਲੇ 22-22 ਲੀਟਰ ਦੁੱਧ ਆ।
ਠੀਕ ਹੈ ਜੀ।
ਆਹ ਜੋੜੀ ਦੇ ਜਿਹੜੀਆਂ ਬੱਚੀਆਂ।
ਠੀਕ ਹੈ, ਠੀਕ ਹੈ। ਸਾਰੀਆਂ 22-22 ਲੀਟਰ ਵਾਲੀਆਂ।
ਹਾਂ, ਕੋਈ 1.25 ਲੱਖ ਦੀ ਆ, ਕੋਈ 1.5 ਲੱਖ ਦੀ ਆ, ਕੋਈ ਲੱਖ ਦੀ ਆ।
ਠੀਕ ਹੈ ਜੀ।
ਹਿਸਾਬ ਦੇ ਨਾਲ ਆ।
ਠੀਕ ਹੈ ਜੀ। ਹੋਰ ਅੱਗੇ?
ਅੱਗੇ ਆ ਜਾਓ। ਆਹ ਪੰਜਵੇਂ ਸੂਏ ਮੱਝ ਸਾਡੇ ਕੋਲ।
ਠੀਕ ਹੈ ਜੀ।
ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ ਆ।
ਵੇਖਿਓ, ਵੇਖਿਓ, ਛਿੱਟੇ ਨਾ ਪੈਣ। ਅੱਛਾ ਜੀ।
ਹਾਂ। ਆਹ ਝੋਟੀ ਆ। ਇਹ ਮੇਰਾ ਖਿਆਲ ਚੌਥਾ ਮਹੀਨਾ, ਤੀਜਾ ਮਹੀਨਾ ਗੱਭਣ ਹੋਈ ਨੂੰ ਹੋਇਆ। ਇਹਦੇ ਥੱਲੇ ਹਲੇ ਵੀ ਕੋਈ ਚੋ ਕੇ ਵੇਖੇ, 12 ਲੀਟਰ ਤੋਂ ਵੱਧ।
ਠੀਕ ਹੈ ਜੀ।
ਕੀ ਆ? ਇਹਦੇ ਥੱਲੇ ਵੀ 13 ਲੀਟਰ ਦੁੱਧ ਆ।
ਠੀਕ ਹੈ ਜੀ।
7 ਦਿਨ ਦਾ ਤੇ 6 ਰਾਤ ਦਾ।
ਠੀਕ ਹੈ, ਠੀਕ।
ਗੁਰਦਾਸਪੁਰੋਂ ਝੋਟੀ ਆਈ ਆ ਮੇਰੇ ਵੀਰਾਂ ਕੋਲ, ਉਹਨਾਂ ਪਰਖਣੀ ਸੀ ਕੋਈ। ਇਹਦੇ ਥੱਲੇ 4 ਦਿਨ ਹੋ ਗਏ ਸੂਈ, 16 ਲੀਟਰ ਦੁੱਧ ਆ।
ਠੀਕ ਹੈ ਜੀ।
ਹਾਂਜੀ। ਆਹ ਤੇ ਬਾਕੀ ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ। ਨਹੀਂ।
ਇਹ ਸ਼ੌਕ ਨਾਲ ਰੱਖੇ ਆ।
ਵਧੀਆ ਮਾਲ ਸਾਰਾ ਜੀ।
ਹਾਂਜੀ।
ਉਹ ਵੇਖ ਲਓ। ਮਾਲਕ ਨਾਲ ਮਿਲਾਉਣੇ ਆ ਮੇਨ ਬੰਦਾ। ਆ ਵੇਖੋ ਵੀ ਆਉਣ ਲੱਗਾ ਮੇਰਾ ਵੀਰ, ਛੋਟਾ ਪੁੱਤ ਮੇਰਾ। ਆਓ ਜੀ।
ਆਓ ਸਾਹਿਬ ਜੀ।
ਸਾਹਿਬ ਜੀ।
ਨਹੀਂ, ਨਹੀਂ, ਇਹਨਾਂ ਬੰਦਿਆਂ ਦੇ ਸਿਰ ਤੇ ਆ। ਆ ਵੀ ਆ ਇੱਕ ਮੇਰਾ ਭਰਾ ਵੱਡਾ, ਇਹ ਰਾਜਪਾਲ ਸਿੰਘ ਆ, ਇਹ ਵੀ ਕੰਮਕਾਰ ਕਰਦੇ ਨੇ ਇੱਥੇ ਸਾਰੇ ਈ।
ਅੱਛਾ ਜੀ।
ਹਾਂ, ਇਹਨਾਂ ਦੀ ਦੇਣ ਆ ਸਾਰੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਹੋਰ ਬਹੁਤ ਵਧੀਆ ਮਾਲ ਆ। ਵੇਖੋ, ਜੇ ਕੋਈ ਚਾਹੁੰਦਾ ਖਰੀਦਣ ਵਾਸਤੇ ਕੋਈ ਤੇ ਖਰੀਦ ਵੀ ਸਕਦਾ ਮੱਝਾਂ। ਹਾਂਜੀ।
ਮੈਂ ਰੱਖੇ, ਮੈਂ ਮੱਝ ਬੰਨ੍ਹ ਆਇਆ, ਤੂੰ ਗੋਲੀ ਛੱਡੀ ਉਹਨੂੰ। ਉਹ ਸ਼ੁਕਰ ਕਰ ਉਧਰ ਨਹੀਂ ਚੱਲੀ
ਰਾਤ ਨੂੰ ਇੱਥੇ ਹੁੰਦੀਆਂ ਮੱਝਾਂ। ਵਧੀਆ ਸਿਸਟਮ ਆ। ਇਹ ਔਲਖ ਡੇਅਰੀ ਫਾਰਮ ਆ। ਜੇ ਕਿਸੇ ਨੇ ਕੋਈ ਮਾਲ ਖਰੀਦਣਾ ਹੋਵੇ ਮੱਝ ਤੇ ਲੈ ਸਕਦਾ ਵਾ। ਤੇ ਬਾਕੀ ਇਹਨਾਂ ਦਾ ਨੰਬਰ ਅਸੀਂ ਸਕਰੀਨ ਤੇ ਪਾ ਦੇਵਾਂਗੇ ਤੇ ਇਹਨਾਂ ਨਾਲ ਗੱਲਬਾਤ ਕਰ ਸਕਦਾ ਜੀ। ਚਲੋ ਜੀ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।